ਬਹੁਤ ਬੱਚੇ ਆਏ ਆ ਇਹਦੇ।
ਹਾਂਜੀ।
ਤੇ ਤਕਰੀਬਨ ਘੋੜਿਆਂ ਵਾਲੇ ਖਲੀ ਦਾ ਨਾਂ ਲਏ ਤੋਂ ਸਾਰੇ ਹੀ ਜਾਣਦੇ ਨੇ।
ਸਾਰੇ ਹੀ ਜਾਣਦੇ, ਹਾਂਜੀ।
ਬਾਈ, ਬਿਊਟੀ ਤੋਂ ਲੈ ਕੇ ਆਪਾਂ ਜੇ ਗੱਲ ਕਰੀਏ, ਇਹਦੀ ਉਮਰ ਬਾਈ ਕਿੰਨੀ ਕੁ ਹੋ ਗਈ ਹੋਊ?
ਉਮਰ ਹੈਗੀ ਹੈ ਜੀ 12 ਕੁ ਸਾਲ ਦੀ।
12 ਸਾਲ ਦੀ।
ਹਾਂਜੀ, ਹਾਂਜੀ।
ਤੇ ਬੱਚੇ ਇਹਦੇ ਬਹੁਤ ਚੰਗੇ ਆਏ ਨੇ, ਉਹਦੇ 'ਚ ਕੋਈ ਸ਼ੱਕ ਨਹੀਂ, ਹਨਾ?
ਹਾਂਜੀ।
ਚੰਬੀਆਂ ਘੋੜੀਆਂ ਤੇ ਰਿਜ਼ਲਟ ਦਾ ਪਤਾ ਲੱਗਦਾ ਵਾ।
ਹਾਂਜੀ।
ਮੈਂ ਪਿੱਛੇ ਜਿਹੇ ਤੁਹਾਡੀ 4 ਕੁ ਮਹੀਨੇ ਪਹਿਲਾਂ ਦੋਸਤੋ ਇੱਕ ਵੀਡੀਓ ਕੀਤੀ ਸੀ, ਉਹ ਵੀ ਚੈਨਲ ਤੇ ਪਾਈ ਹੋਈ ਆ, ਤੇ ਲੁਕਾਸ ਘੋੜੇ ਦੀ ਬੱਚੀ ਸੀ ਉਦੋਂ ਬਾਈ ਕੋਲੇ, ਬਹੁਤ ਚੰਗੀ ਬੱਚੀ ਸੀ ਤੇ ਬਹੁਤ ਚੰਗੇ ਮੁੱਲ ਤੇ ਮੇਰੇ ਸਾਹਮਣੇ ਵਿਕੀ ਉਹ ਵੀ। ਤੇ ਬਾਈ ਇਹਦਾ ਜੇ ਆਪਾਂ ਦੱਸ ਦਈਏ ਵੀ ਰਾਜੂ ਡੋਡ ਦਾ, ਦਰਸ਼ਕੋ ਤੁਹਾਨੂੰ ਦੱਸਦਾ ਵੀ ਇਹ ਪੰਜਾਬ 'ਚ ਮੇਰਾ ਖਿਆਲ ਆ ਬਾਈ ਵੀ ਹੋਰ ਸਟੇਟਾਂ 'ਚ ਤਾਂ ਭਲਾਂ ਦੀ ਹੋਊਗਾ, ਪੰਜਾਬ 'ਚ ਤਾਂ ਇਹ ਰਾਜੂ ਡੋਡ ਦਾ ਇਕੱਲਾ ਹੀ ਰਹਿ ਗਿਆ।
ਇਕੱਲਾ ਹੀ ਰਹਿ ਗਿਆ, ਹਾਂਜੀ, ਇਕੱਲਾ ਹੀ ਹੈ।
ਤੇ ਰਾਜੂ ਡੋਡ, ਡੋਡਾਂ ਵਾਲਿਆਂ ਦਾ ਵੱਡਾ ਘੋੜਾ ਰਾਜੂ, ਉਹਨੂੰ ਵੀ ਘੋੜਿਆਂ ਵਾਲੇ ਸਾਰੇ ਹੀ ਜਾਣਦੇ ਨੇ। ਰਿਲਾਇੰਸ ਨੇ ਬਹੁਤ ਚੰਗੇ ਮੁੱਲ ਤੇ ਖਰੀਦਿਆ ਸੀ ਉਹ। ਪੰਜਾਬ ਦੇ ਪਹਿਲੇ ਘੋੜਿਆਂ ਚੋਂ ਉਹ ਰਿਲਾਇੰਸ ਲੈ ਕੇ ਗਈ ਸੀ ਬਹੁਤ ਚੰਗੇ ਮੁੱਲ ਤੇ। ਤੇ ਰਾਜੂ ਡੋਡ ਦਾ ਇਕੱਲਾ ਹੀ ਬੱਚਾ ਪੰਜਾਬ ਦੇ ਵਿੱਚ। ਜਿਹਨੂੰ ਵੀ ਸਟੱਡ ਸਰਵਿਸ ਚਾਹੀਦੀ ਆ, ਉਹ ਬਾਈ ਨਾਲ ਸੰਪਰਕ ਕਰ ਸਕਦੇ ਆ, ਸਕਰੀਨ ਦੇ ਥੱਲੇ ਨੰਬਰ ਚਲਾ ਦਿਆਂਗੇ। ਬਾਈ, ਜਿਹੜੀ ਇਹਦੀ ਸਟੱਡ ਸਰਵਿਸ ਦੀ ਫੀਸ ਆ, ਉਹ ਕਿੰਨੀ ਲੈਂਦੇ ਹੋ?
21,000 ਹੈ ਜੀ ਫੀਸ ਇਹਦੀ।
21,000 ਰੁਪਈਆ ਫੀਸ ਆ ਜੀ। ਜੇ ਕੋਈ ਮੰਨ ਲਓ ਜ਼ਿਮੀਂਦਾਰ ਬੰਦਾ ਆਉਂਦਾ ਜਾਂ ਕੋਈ ਉਦਾਂ ਦਾ ਆਉਂਦਾ, ਉਹਨੂੰ ਆਪਾਂ ਮਾਣ ਤਾਣ
ਮਾਣ ਤਾਣ ਵੀ ਕਰਦੇ, ਹਾਂਜੀ, ਮਾਣ ਤਾਣ ਹੋ ਜਾਂਦਾ ਹੈ।
ਹਾਂਜੀ। ਤੇ ਬਾਕੀ ਬਾਈ ਇਹਦੇ ਰਿਜ਼ਲਟ ਆਏ ਹੋਏ ਨੇ, ਦੇਖੇ ਵੀ ਹੋਏ ਨੇ, ਬਹੁਤ ਚੰਗੇ ਆਏ। 21,000 ਰੁਪਈਆ ਫੀਸ ਆ ਜਿਹੜੀ ਨਾਰਮਲ ਫੀਸ ਆ, ਕਿਉਂਕਿ ਅੱਜ ਕੱਲ ਘੋੜਿਆਂ ਦੀਆਂ ਫੀਸਾਂ ਬਹੁਤ ਜ਼ਿਆਦਾ ਵਧ ਗਈਆਂ। ਤੇ ਚਲੋ ਫਾਰਮਾਂ ਤੇ ਜੋ ਵੀ ਆ ਕਿਸੇ ਦਾ ਸਿਸਟਮ ਹਨਾ ਚੱਲਦਾ, ਸਸਤਾ ਮਹਿੰਗਾ ਸਭ ਕੁਝ ਚੱਲਦਾ ਬਾਈ। ਤੇ 21,000 ਰੁਪਈਆ ਜਿਹੜੀ ਜਾਇਜ਼ ਫੀਸ ਆ ਗਈ, ਉਹਦੇ ਚੋਂ ਤੁਹਾਨੂੰ ਮਾਣ ਤਾਨ ਵੀ ਪੂਰਾ ਮਿਲ ਜੂਗਾ, ਜੋ ਵੀ ਆ ਉਹਦੇ ਚੋਂ ਮਾਣ ਤਾਨ ਕਰ ਦੇਣਗੇ। ਤੇ ਬਹੁਤ ਚੰਗਾ ਘੋੜਾ, ਆਪਾਂ ਤੁਹਾਡੀ ਮੋਬਾਈਲ ਦੀ ਸਕਰੀਨ ਤੇ ਘੋੜੇ ਦੇ ਸ਼ਾਟ ਚਲਾਏ ਆ, ਦੇਖ ਲਿਓ ਕੰਨਾਂ ਤੋਂ ਲੈ ਕੇ ਸੁੰਬ ਤੱਕ। ਬਾਈ, ਹਾਈਟ ਕਿੰਨੀ ਹੋਊ ਇਹਦੀ?
66 ਪਲੱਸ ਹੈ ਜੀ ਹਾਈਟ।
66 ਪਲੱਸ ਹਾਈਟ ਆ। ਤੇ ਬਈ ਬੱਚੇ ਬਿਲਕੁਲ ਸਾਫ਼ ਹੁੰਦੇ ਨੇ, ਫੁਲਕਾਰੀ?
ਸਾਫ਼ ਜੀ, ਸਾਫ਼ ਜੀ, ਬਿਲਕੁਲ ਸਾਫ਼ ਜੀ। ਇਹਦੇ ਨਾਲ ਜਾਣੀ ਤੇ ਬੱਚਿਆਂ ਦੀ ਹਾਈਟ।